ਤੇਰੇ ਨਾਲ ਨਸੀਬ ਮੈਨੂੰ ਜ਼ਿੰਦਗੀ ਦਾ ਸਾਥ ਵੇ, ਤੇਰੇ ਬਿਨਾਂ ਦਿਲ ਦੀਆਂ ਸਦਰਾਂ ਉਦਾਸ। ਕੌਲੀ 'ਚ ਪਾਉਣਾ ਕਿ ਇਹਦੇ ਉੱਤੇ ਪਾਉਣੇ ਆ?
ਇਹ ਉੱਪਰ ਪਾਉਣਾ ਉਹ। ਦੋ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਸਾਰੇ ਜਾਣੇ ਭਾਈ ਠੀਕ ਠਾਕ ਹੋਵੋਗੇ। ਮੌਸਮ ਚੇਂਜ ਹੋ ਰਿਹਾ, ਥੋੜ੍ਹੇ ਥੋੜ੍ਹੇ ਕੱਪੜੇ ਕੱਢੋ ਹਲਕੇ ਹਲਕੇ, ਹੈ ਨਾ, ਗਰਮ। ਜਿਨ੍ਹਾਂ ਨੇ ਮੇਰੇ ਭੈਣ ਭਰਾਵਾਂ ਨੇ ਜਾਣਾ ਹੁੰਦਾ ਬਾਹਰ, ਉਹਨਾਂ ਨੂੰ ਜ਼ਿਆਦਾ ਜ਼ਰੂਰਤ ਹੈ। ਘਰ ਬੈਠੇ ਤਾਂ ਨਹੀਂ ਇੰਨੀ ਹਜੇ, ਹੈ ਨਾ, ਠੰਡਕ ਜਿਹੀ ਮਹਿਸੂਸ ਹੁੰਦੀ, ਪਰ ਠੰਡਾ ਮਿੱਠਾ ਮੌਸਮ ਸ਼ੁਰੂ ਹੋ ਚੁੱਕਿਆ ਹੈ, ਹੈ ਨਾ। ਚੰਡੀਗੜ੍ਹ ਦੇ ਵਿੱਚ ਹਲਕੀ ਹਲਕੀ ਠੰਡ ਸਵੇਰੇ ਸ਼ਾਮ ਦੀ ਹੈਗੀ ਹੈ। ਅਤੇ ਇਹ ਆਪਾਂ ਪਿਆਜ਼ਾਂ ਦੀ ਸਬਜ਼ੀ ਬਣਾਈ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਹਲਕਾ ਜਿਹਾ ਘਿਓ ਜਿਹੜਾ ਬਚਿਆ ਸੀ ਉਹਦੇ 'ਚ ਆਪਾਂ ਪਿਆਜ਼ ਤੜਕ ਲਏ ਸੀਗੇ। ਅਤੇ ਜਿਵੇਂ ਰੂਟੀਨ ਦੇ ਵਿੱਚ ਦਿਖਾਉਂਦੇ ਹੁੰਦੇ ਹਾਂ ਆਪਾਂ, ਅੱਜ ਖਾਵਾਂਗੇ ਪਰੌਂਠੇ ਦਾਲ ਪਿਆਜ਼ ਵਾਲੇ। ਹੁਣ ਤਾਂ ਕਹਿੰਦੇ ਸਿੰਪਲ ਪਰੌਂਠੇ ਸਵਾਦ ਨਹੀਂ ਲੱਗਦੇ, ਹੈ ਨਾ। ਕਹਿੰਦਾ ਕੌਣ, ਆਪਾਂ ਕਹਿੰਦੇ ਹਾਂ। ਜਿਹੜੇ ਬੰਦੇ ਪਰੌਂਠਿਆਂ ਦੇ ਸ਼ੌਕੀਨ ਹੁੰਦੇ ਆ ਅਤੇ ਉਹ ਫਿਰ ਬਸ ਇਸ ਤਰ੍ਹਾਂ ਹੀ, ਹੈ ਨਾ, ਕਦੇ ਕੋਈ ਬਹਾਨਾ ਲੱਭ ਲੈਂਦੇ ਵੀ ਅੱਜ ਆਹ ਪਰੌਂਠੇ ਖਾਣੇ, ਉਹ ਪਰੌਂਠੇ ਖਾਣੇ। ਸੋ ਅੱਜ ਬਣ ਰਹੇ ਆਪਣੇ ਘਰੇ ਦਾਲ ਪਿਆਜ਼ ਵਾਲੇ ਪਰੌਂਠੇ। ਤੁਸੀਂ ਕਾਹਦੇ ਵਾਲੇ ਖਾਂਦੇ ਹੋ ਜਾਂ ਕਿਹੜੇ ਪਰੌਂਠੇ ਸ਼ੁਰੂ ਕੀਤੇ, ਜ਼ਰੂਰ ਦੱਸ ਦਿਆ ਕਰੋ, ਠੀਕ ਹੈ। ਅੱਜ ਥੋੜ੍ਹੇ ਥੋੜ੍ਹੇ ਕੰਮ ਕਰਾਂਗੇ ਬਸ, ਜ਼ਿਆਦਾ ਨਹੀਂ, ਜਿਸ ਤਰ੍ਹਾਂ ਅੱਗੇ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ, ਠੀਕ ਹੈ। ਵੀਡੀਓ ਪੂਰੀ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਆ ਕਰੋ, ਦਿਲ ਤੋਂ ਰਿਕਵੈਸਟ ਹੈ ਤੁਹਾਡੇ ਸਾਰਿਆਂ ਦੇ ਅੱਗੇ, ਠੀਕ ਹੈ। ਹੈਲੋ ਫਰੈਂਡਸ, ਅੱਜ ਆਪਾਂ ਇਹ ਸਾਰਾ ਸਮਾਨ ਜਿਹੜਾ ਪੂਜਾ ਵਾਸਤੇ ਲਿਆਂਦਾ ਸੀ ਇਹ ਵਧਾ ਦਾਂਗੇ। ਇਹਨਾਂ ਦੀ ਪੂਜਾ ਹੋ ਚੁੱਕੀ ਹੈ, ਜਿਵੇਂ ਤੁਸੀਂ ਦੇਖ ਰਹੇ ਹੋ, ਹਨਾ। ਹੁਣ ਇਹਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਵਧਾਵਾਂਗੇ। ਇਹਦੇ ਢੱਕਣ ਮੈਂ ਰੱਖ ਲਏ ਹੋਏ ਆ, ਢੱਕਣ ਆਪਣੇ ਕੰਮ ਆ ਜਾਣਗੇ, ਠੀਕ ਹੈ। ਅੱਜ ਇਹਨਾਂ ਨੂੰ ਆਪਾਂ ਵਧਾ ਕੇ ਆਵਾਂਗੇ। कहते समय ने तो चलना ही होता है, है ना। यहाँ से पता चलता है कि ਸਮਾਂ तो चलता ही है, हमको सिर्फ उसका इंजॉय करना चाहिए। ਇਹ ਆਪਣਾ ਜਿਹੜਾ ਪੂਜਾ ਦਾ ਸਮਾਨ ਸੀਗਾ, ਬੱਤੀਆਂ ਸੀਗੀਆਂ, ਇਹ ਵੀ ਸਾਰੀਆਂ ਵਿੱਚ ਪਾਵਾਂਗੇ। ਇਹ ਅੱਜ ਸਾਰੇ ਛੋਟੇ ਮੋਟੇ ਕੰਮ ਕਰਾਂਗੇ ਆਪਾਂ, ਠੀਕ ਹੈ।
ਇਸ ਤਰ੍ਹਾਂ ਹੀ ਵਲੌਗ ਦੇ ਵਿੱਚ ਬਣੇ ਰਹੋ ਤੁਸੀਂ, ਠੀਕ ਹੈ? ਤੁਹਾਨੂੰ ਦੱਸਾਂਗੇ ਕਿ ਆਪਾਂ ਇਹ ਕੀ ਕਰਦੇ ਆ, ਠੀਕ ਹੈ? ਇਹਨੂੰ ਇੱਕ ਜਗ੍ਹਾ ਤੇ ਰੱਖ ਦਿੰਦੇ ਆ, ਬਾਕੀ ਹੋਰ ਕੰਮ ਕਰਦੇ ਆ ਸਾਰਾ, ਠੀਕ ਹੈ? ਇੱਕ ਫੋਟੋ ਵੀ ਖਿੱਚ ਲਈ ਹੈ। ਆ ਲਓ ਜੀ, ਦੇਖਿਆ, मैं खुद करती हूँ अपने काम सारे। देखिए फ्रेंड्स, ये मैं यहाँ पे रख दूंगी। ਇਹ ਬੋਤਲਾਂ ਮੈਂ ਗੱਡੀ 'ਚ ਰੱਖ ਦੂੰਗੀ। ਅੱਜ ਦੀਵਾਨ ਵੀ ਖੋਲਣਾ ਸੀ, ਮੈਂ ਕਿਹਾ ਮੈਂ ਸਰਦੀਆਂ ਦੇ ਕੱਪੜੇ ਥੋੜੇ ਬਹੁਤੇ ਕੱਢਾਂ, ਪਰ ਟਾਈਮ ਲੱਗੂਗਾ, ਫੇਰ ਹੀ ਕੱਢੂੰਗੀ। ਸੁਬਹ ਸਵੇਰੇ ਸ਼ਾਮ ਦੇ ਉੱਠਦੇ ਬਹਿੰਦੇ ਵਾਹਿਗੁਰੂ ਬੋਲੋ ਜੀ। ਕੁਝ ਚੀਜ਼ਾਂ ਨਾ ਸਾਨੂੰ ਟਾਈਮ ਕੱਢ ਕੇ ਕਰਨਾ ਪੈਂਦਾ ਕੰਮ, ਹੈ ਨਾ? ਜਿਸ ਤਰ੍ਹਾਂ ਮੈਂ ਕਰ ਰਹੀ ਹਾਂ। ਕਿਚਨ ਦਾ ਹਜੇ ਉਵੇਂ ਛੱਡਿਆ ਹੀ, ਮੈਂ ਕਿਹਾ ਜਿਹੜੇ ਥੋੜੇ ਜਿਹੇ ਐਕਸਟਰਾ ਕੰਮ ਹੈ ਨਾ, ਇਹ ਕਰ ਲੈਂਦੀ ਹਾਂ, ਹੈ ਨਾ? ਕਿੱਧਰ ਗਿਆ? ਕੰਮ ਤਾਂ ਸਾਰੇ ਕਰਨੇ ਜ਼ਰੂਰੀ ਹੈ ਭਾਈ। ਕਿਹੜਾ ਕੰਮ ਛੱਡੋਗੇ, ਐਂ ਦੱਸੋ, ਹੈਂ? ਕਿਹੜਾ ਕੰਮ ਛੱਡ ਦੋਗੇ? ਕੋਈ ਛੱਡ ਦੋਗੇ ਕੰਮ? ਕੋਈ ਛੱਡਣ ਵਾਲਾ ਨਹੀਂ ਹੈ। ਜਿਹੜਾ ਆਪਦੇ ਹੱਥਾਂ ਨਾਲ ਕੰਮ ਕਰਦੇ ਆ ਨਾ ਅਸੀਂ, ਉਹ ਬੈਸਟ ਹੁੰਦਾ। ਇਹ ਹੁਣ ਬੱਤੀਆਂ ਲੈ ਤਾਂ ਆਏ, ਕਿਸ ਕੰਮ ਦੀਆਂ ਇਹ ਬੱਤੀ? ਇੰਨੀ ਇੰਨੀ ਮਾੜੀ ਮਾੜੀ, ਹੈ ਨਾ? क्या ये खुमार है, क्या इंतजार है। ये देखो रुद्राक्ष ਦੀ ਮਾਲਾ। हेलो फ्रेंड्स, ये देखो। ਹੈਲੋ ਦੋਸਤੋ, ਇਹ ਦੇਖੋ ਰੁਦਰਾਕਸ਼ ਦੀ ਮਾਲਾ।
ਇਹ ਅੱਜ ਨਾ ਬਣਵਾ ਕੇ ਲਿਆਉਂਗੀ ਜਾਂ ਧਾਗਾ ਆਪ ਹੀ ਪਰੋ ਲੂੰਗੀ। ਧਾਗਾ ਮਜ਼ਬੂਤ ਲਿਆ ਕੇ ਨਾ ਉਹਦੇ 'ਚ ਪਰੋ ਲੈਂਦੀ ਹਾਂ। ਇਹਨੂੰ ਬਾਹਰ ਹੀ ਰੱਖਦੀ ਹਾਂ। ਚਲੋ ਜੀ, ਤੁਹਾਡੇ ਨਾਲ ਕਰਦੇ ਹਾਂ ਕਈ ਚੀਜ਼ਾਂ ਸ਼ੇਅਰ, ਠੀਕ ਹੈ। ਫਿਲਹਾਲ ਇੰਨਾ ਕੁ, ਮਿਲਦੇ ਹਾਂ ਥੋੜ੍ਹੀ ਦੇਰ ਤੱਕ, ਠੀਕ ਹੈ। ਅੱਜ ਮੈਂ ਇੱਧਰਲਾ ਆਪਣਾ ਜਿਹੜਾ ਸਟੋਰ ਰੂਮ ਹੈ ਨਾ, ਤੇ ਇਹਦੇ ਵਿੱਚ ਕਾਫੀ ਚੀਜ਼ਾਂ ਐਸੀਆਂ ਸੀਗੀਆਂ ਜਿਹੜੀਆਂ ਮੈਂ ਨਹੀਂ ਕਰ ਪਾਈ ਸੀਗੀ। ਤੁਹਾਡੇ ਨਾਲ ਸ਼ੇਅਰ ਵੀ ਕਰਨ ਵਾਸਤੇ ਮਤਲਬ ਉਹ ਅੱਛਾ ਨਹੀਂ ਸੀ ਲੱਗ ਰਿਹਾ ਮੈਨੂੰ। ਇਹ ਨਹੀਂ ਹੈ ਕਿ ਕੁਛ ਐਸੀ ਵੈਸੀ ਚੀਜ਼ਾਂ, ਐਸਾ ਕੁਛ ਨਹੀਂ ਹੈ, ਬਸ ਇਸ ਤਰ੍ਹਾਂ ਹੀ ਜਿਵੇਂ ਕੁਛ ਬੁੱਕਸ ਸੀਗੀਆਂ ਹੈ ਨਾ, ਅਤੇ ਕੁਛ ਇਹੋ ਜਿਹੇ ਥੋੜ੍ਹੇ ਬਹੁਤੇ ਕਾਗਜ਼ ਪੱਤਰ ਸੀਗੇ, ਜਾਂ ਫਿਰ ਕੁਛ ਐਸੀਆਂ ਚੀਜ਼ਾਂ ਸੀ ਜਿਹੜੀਆਂ ਸਾਨੂੰ ਨਹੀਂ ਚਾਹੀਦੀਆਂ ਆਲਤੂ ਫਾਲਤੂ, ਮਤਲਬ ਸਟੋਰ ਰੂਮ ਦੇ ਵਿੱਚ ਕੀ ਹੁੰਦਾ ਉਹ ਸਾਰਾ ਕੀਤਾ ਮੈਂ। ਅੱਧਾ ਘੰਟਾ ਹੋ ਗਿਆ ਮੈਨੂੰ ਲੱਗੀ ਹੋਈ, ਅੱਧਾ ਘੰਟਾ। ਚਲੋ ਜੀ, ਮਿਲਦੇ ਹਾਂ ਥੋੜ੍ਹੀ ਦੇਰ ਤੱਕ, ਤੁਹਾਨੂੰ ਇਸ ਤਰ੍ਹਾਂ ਹੀ ਬਣੇ ਰਹੋ। ਕੱਪੜੇ ਸਾਰੇ ਉਲਟ ਪੁਲਟ ਕਰਨ ਤੋਂ ਬਾਅਦ ਹੈ ਨਾ ਮੈਨੂੰ ਮਿਲੇ ਤਾਂ ਹੈ ਨਹੀਂ ਜੋ ਮੈਂ ਮਤਲਬ ਕੱਢਣਾ ਚਾਹੁੰਦੀ ਸੀ, ਥੋੜ੍ਹੇ ਬਹੁਤੇ ਬਸ ਕੱਢੇ ਸੀਗੇ। ਅੱਜ ਮੈਂ ਜਿਹੜੇ ਕੱਪੜੇ ਪਏ ਆ ਉਹ ਵੀ ਨਹੀਂ ਧੋਤੇ, ਬਸ ਹੱਥਾਂ ਨਾਲ ਧੋਊਂਗੀ। ਉਹ ਵੀ ਇੱਕਦਮ ਮੂਡ ਬਣ ਗਿਆ। ਇੱਥੇ ਮੇਰਾ ਮੂਡ ਨਾ ਥੋੜ੍ਹਾ ਜਿਹਾ ਸੈਡ ਹੋ ਗਿਆ ਸੀਗਾ ਅਤੇ ਬਹੁਤ ਹੀ ਜ਼ਿਆਦਾ ਹੋ ਗਿਆ ਸੀਗਾ, ਪਤਾ ਨਹੀਂ ਕਿਉਂ ਇੱਕੋ ਦਮ ਹੀ, ਹੈ ਨਾ। ਕੁਛ ਚੀਜ਼ਾਂ ਦੇਖ ਕੇ ਵੀ ਨਾ ਆਪਾਂ ਇਮੋਸ਼ਨਲ ਹੋ ਜਾਂਦੇ ਹਾਂ। ਬਸ ਇਸ ਤਰ੍ਹਾਂ ਦਾ ਕੁਛ ਮੇਰੇ ਨਾਲ ਅੱਜ ਹੋ ਗਿਆ ਸੀਗਾ। ਫਿਰ ਇੱਕੋ ਦਮ ਬਸ ਬਾਹਰ ਆ ਕੇ ਇੱਕਦਮ ਨਾ ਮੇਰੇ ਅੰਦਰ ਖੋਜ ਹੀ ਪੈਣ ਲੱਗ ਗਈ ਕਾਲਜੇ ਦੇ ਵਿੱਚ। ਅਤੇ ਫਿਰ ਮੈਂ ਆ ਕੇ ਥੋੜ੍ਹਾ ਜਿਹਾ ਫਰੂਟ ਕੱਟਿਆ ਪਿਆ ਸੀਗਾ, ਹੈ ਨਾ, ਇਹ ਕੱਟ ਕੇ ਰੱਖ ਦਿੰਦੇ ਹੁੰਦੇ ਆ ਕਿਉਂਕਿ ਮੇਰਾ ਨਾ ਦਿਲ ਖੁੱਸਣ ਲੱਗ ਜਾਂਦਾ ਅਤੇ ਨਿਕਲਣ ਲੱਗ ਜਾਂਦਾ ਜਿਵੇਂ ਕਾਲਜਾ ਜਿਹਾ। ਫਿਰ ਮੇਰੇ ਹਸਬੈਂਡ ਨਾ ਸਵੇਰੇ ਕੁਛ ਨਾ ਕੁਛ ਇਸ ਤਰ੍ਹਾਂ ਦਾ ਰੱਖ ਦਿੰਦੇ, ਕਿਉਂਕਿ ਪਹਿਲਾਂ ਮੈਂ ਇਹਨਾਂ ਨੂੰ ਫੋਨ ਕਰ ਦਿੰਦੀ ਸੀ, ਹਾਏ ਮੈਨੂੰ ਕੀ ਹੋ ਗਿਆ। ਇੱਕਦਮ ਨਾ ਜਿਸ ਤਰ੍ਹਾਂ ਟੈਨਸ਼ਨ ਹੋ ਜਾਂਦੀ ਹੈ ਜਾਂ ਕਿਸੇ ਵੀ ਚੀਜ਼ ਦੀ ਸਾਨੂੰ ਉਹ ਹੋ ਜਾਂਦੀ ਹੈ, ਅਤੇ ਫਿਰ ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਫੀਲ ਕਰਨ ਲੱਗ ਜਾਂਦੇ ਲੋ ਲੋ, ਹੈ ਨਾ। ਅਤੇ ਕਿਸੇ ਟਾਈਮ ਮੈਨੂੰ ਵੀ ਨਾ ਟਾਈਮ ਲੱਗੇ, ਫਿਰ ਮੇਰੇ ਹਸਬੈਂਡ ਕੱਟ ਕੇ ਰੱਖ ਦਿੰਦੇ ਹੁੰਦੇ ਕੋਈ ਨਾ ਕੋਈ ਐਸੀ ਚੀਜ਼। ਹੁਣ ਮੈਂ ਬਾਹਰ ਬੈਠ ਗਈ ਸੀ ਆ ਕੇ, ਇਹ ਬੈਠੇ ਸੀਗੇ ਅੰਦਰ ਪਰ ਮੈਂ ਬਾਹਰ ਆ ਕੇ ਬੈਠ ਗਈ ਸੀ। ਅਤੇ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਮਨ ਠੀਕ ਹੋਇਆ, ਫਿਰ ਮੈਂ ਲੱਗ ਗਈ ਕੱਪੜੇ ਧੋਣ ਵਾਸਤੇ। ਨਾ ਵੀ ਰੱਬਾ ਨਾ।
हेलो फ्रेंड्स, आज हम धोएंगे कपड़े, जैसा कि आपको बोला था, सिर्फ अपने अपने धोऊंगी। मैं अपने सूट ना मशीन में नहीं डालती, कहना ये चाहती हूँ। सॉफ्ट सॉफ्ट हाथों से सॉफ्ट सॉफ्ट कपड़ों को धोती हूँ और अपने कपड़ों को, चाहे सस्ता है चाहे महंगा है, अपने कपड़ों को प्यार से रखती हूँ। ਪਰਮਾਤਮਾ ਦੀ ਮਿਹਰ ਨਾਲ ਮੇਰੇ ਕੱਪੜੇ ਕਦੇ ਫਟੇ ਨਹੀਂ ਹੈ। ਅੱਕ ਜਾਂਦੀ ਹਾਂ ਪਾ ਪਾ ਕੇ, ਪਰ ਨਾ ਹੀ ਕਦੇ ਫਟਣ। ਮਾੜੇ ਮਾੜੇ ਪਾਏ ਸੀ, ਮੈਂ ਕਿਹਾ ਸਰਫ ਚੋਂ ਕੱਢ ਦੇਣੀ ਮਾੜੀ ਈਜੀ ਪਾ ਕੇ। ਦੁਪੱਟੇ ਵਗੈਰਾ ਵੀ ਇੱਕ ਇੱਕ ਵਾਰੀ ਲਏ ਹੁੰਦੇ, ਫਿਰ ਸਾਫ ਸੁਥਰੇ ਕੱਪੜੇ ਰੱਖ ਦਈਏ ਨਾ ਆਪਦੇ ਸੰਭਾਲ ਕੇ। ਲੈਣੇ ਆ ਤਾਂ ਵੀ ਸਾਫ ਸੁਥਰੇ ਲਓ, ਧੋਣੇ ਆ ਤਾਂ ਵੀ ਸਾਫ ਸੁਥਰੇ ਧੋਵੋ, ਹੈ ਨਾ। ਕੱਪੜੇ ਤਾਂ ਸਾਡਾ ਇੱਕ ਕਹਿੰਦੇ ਨਾ ਰੋਜ਼ ਦਾ ਨਿੱਤ ਦਾ ਕੰਮ ਹੈ, ਲਾਹਣੇ ਔਰ ਪਾਣੇ, ਹੈ ਨਾ। ਭੈੜੀ ਤਾਂ ਨਹੀਂ ਲੱਗ ਰਹੀ ਬੈਠ? ਨਹੀਂ, ਕਈ ਵਾਰ ਬੰਦਾ ਭੈੜਾ ਜਿਹਾ ਲੱਗਦਾ ਬੈਠਾ, ਹੈ ਨਾ। ਇਸ ਟਾਈਮ ਤੇ ਸ਼ਕਲਾਂ ਵਿਗੜੀਆਂ ਹੁੰਦੀਆਂ, ਹੈ ਨਾ। ਇਹ ਹੁੰਦੇ ਨਹਾਉਣ ਤੋਂ ਪਹਿਲਾਂ ਵਾਲੇ ਕੰਮ। ਬਸ ਹੁਣ ਮੇਰਾ ਕਿਚਨ ਦਾ ਥੋੜਾ ਜਿਹਾ ਰਹਿ ਗਿਆ ਤੇ ਆਮ ਪਾਉਣ ਵਾਲੇ ਕੱਪੜੇ ਨਹੀਂ ਹੁੰਦੇ ਇੰਨੇ ਮੈਲੇ ਜਿੰਨੇ ਆਪਣੇ ਨਾਈਟ ਸੂਟ ਵਗੈਰਾ ਜਿੰਨਾ 'ਚ ਆਪਾਂ ਕੰਮ ਕਰਦੇ ਆ ਸਾਰਾ, ਹੈ ਨਾ। ਤੇ ਜਿਸ ਚੀਜ਼ ਦਾ ਰੰਗ ਲੈਂਦਾ ਉਹ ਨਹੀਂ ਪਾਉਂਗੀ ਹਜੇ ਮੈਂ, ਇਹ ਵਾਲੇ ਧੋ ਦਿੰਦੇ ਆ। ਨਾ ਵੀ ਰੱਬਾ ਨਾ। सीधे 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 कपड़े। देखिए फ्रेंड्स, हम कपड़े धो रहे हैं और हम अपने कपड़ों को बहुत अच्छे तरीके से धोते हैं। नैना भीगे भीगे जाए, कैसे खुशी ये मनाए राम आएंगे, है ना।
ਦੀਵਾਲੀ ਵਾਲੇ ਦਿਨ ਦਾ ਪਾਇਆ ਸੂਟ, ਮੈਂ ਕਿਹਾ ਚੱਲ ਧੋ ਲੈਂਦੀ ਹਾਂ। ਮਲ ਮਲ ਕੇ ਧੋ ਦਿਓ ਕੱਪੜਿਆਂ ਨੂੰ। ਇਹ ਪਤਾ ਨਹੀਂ ਕਿਹਦੇ ਨਾਲ ਮੈਂ ਪਾਇਆ ਸੀ। ਅੱਛਾ, ਇਹ ਨਾਲ ਕਾਲਾ ਹੀ ਜੱਚਦਾ, ਇਹਦੇ ਨਾਲ ਨਹੀਂ ਜੱਚਦਾ। ਇਹਦੇ ਨਾਲ ਨਹੀਂ, ਤੇਰੇ ਨਾਲ ਨਸੀਬ ਮੈਨੂੰ ਜ਼ਿੰਦਗੀ ਦਾ ਸਾਥ ਵੇ, ਤੇਰੇ ਨਾਲ ਨਸੀਬ ਮੈਨੂੰ ਜ਼ਿੰਦਗੀ ਦਾ ਸਾਥ ਵੇ, ਤੇਰੇ ਬਿਨਾਂ ਦਿਲ ਦੀਆਂ ਸਦਰਾਂ ਉਦਾਸ। ਮੈਨੂੰ ਹੰਝੂਆਂ ਚ ਡੁੱਬਣਾ, ਹੰਝੂਆਂ ਚ ਡੁੱਬਣਾ, ਬਚਾਊ ਕੌਣ ਵੇ। ਜੀ ਆਪਾਂ ਦੋਵੇਂ ਰੱਖ ਬੈਠੇ ਤਾਂ ਮਨਾਊ ਕੌਣ ਵੇ। ਲਾ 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 ਲਾ। ਸਵੇਰੇ ਸਵੇਰੇ ਜਿਹੜੇ ਕੰਮ ਨਿਬੜ ਜਾਂਦੇ ਨਾ, ਇਹੋ ਜਿਹੇ ਵਧੀਆ ਰਹਿੰਦੇ ਆ। ਓਹੋ, ਮੈਂ ਤਾਂ ਕੈਲਸ਼ੀਅਮ ਦੀ ਗੋਲੀ ਖਾਣੀ ਭੁੱਲ ਗਈ, ਜਿਹਦੇ ਨਾਲ ਮੇਰਾ ਸਰੀਰ ਚੱਲੀ ਜਾਂਦਾ ਹੈ ਨਾ। ਜਾਨੀ ਅੰਦਰ, ਬਸ ਆ ਡਬੋ ਦਾਂ, ਹੁਣ ਨਿਚੋੜਦਾ, ਮਸ਼ੀਨ 'ਚ ਪਾ ਦਾਂ। ਕੈਸੇਦਾਰ ਟਿਕਟੀਆਂ ਕੁਛ ਈ ਈ ਈ ਈ ਈ ਈ ਈ ਈ।
ਪੈਰ ਵੀ ਧੋ ਲਏ। ਅੱਜ ਮੈਂ ਤੁਹਾਨੂੰ ਨਾ, ਮੈਂ ਪਤਾ ਕਿਉਂ ਮੇਰਾ ਮੂਡ ਖਰਾਬ ਹੋ ਗਿਆ ਸੀਗਾ, ਅੱਜ ਮੈਂ ਤੁਹਾਨੂੰ ਆਪਣੀ ਫੋਟੋ ਦਿਖਾਉਣਾ ਚਾਹੁੰਦੀ ਸੀ ਵਿਆਹ ਵਾਲੀ, ਹੈ ਨਾ, ਅਤੇ ਕੁਛ ਫੋਟੋਆਂ ਦਿਖਾਉਣ ਲੱਗੀ ਸੀ। ਫਿਰ ਮੈਂ ਕਿਹਾ ਜਿਨ੍ਹਾਂ ਨੂੰ ਪਸੰਦ ਨਹੀਂ ਕਰਦੀ ਉਹਨਾਂ ਦੀ ਵੀ ਬੁੱਥੀਆਂ ਦੇਖਣ ਨੂੰ ਮਿਲਣਗੀਆਂ। ਅਤੇ ਇਹੀ ਸੋਚ ਰਹੀ ਸੀ, ਆਪਣੇ ਹਸਬੈਂਡ ਨੂੰ ਕਹਿ ਰਹੀ ਸੀ ਵੀ ਇਸ ਐਲਬਮ ਦੇ ਵਿੱਚੋਂ ਆਪਣੀਆਂ ਫੋਟੋਆਂ ਮਤਲਬ ਰੱਖ ਕੇ ਅਤੇ ਬਾਕੀ ਸਭ ਦੀਆਂ ਫਾੜ ਦਾਂਗੇ ਆਪਾਂ। ਸਾਡੀ ਜ਼ਿੰਦਗੀ 'ਚ ਨਾ ਕੋਈ ਸੀਗਾ, ਨਾ ਆਇਆ ਸੀ ਅਤੇ ਨਾ ਹੈਗਾ। ਮੇਰੇ ਹਸਬੈਂਡ ਕਹਿੰਦੇ ਕੋਈ ਗੱਲ ਨਹੀਂ, ਤੂੰ ਮੈਨੂੰ ਦਿਖਾਈ ਕੱਢ ਕੇ। ਫਿਰ ਥੋੜ੍ਹਾ ਜਿਹਾ ਇਸ ਤਰ੍ਹਾਂ ਜਿੱਦਣ ਮੂਡ ਠੀਕ ਹੋਇਆ ਨਾ, ਉੱਦਣ ਕੱਢ ਕੇ ਆਪਦੀ ਆਪਦੀ ਬਸ ਜਿਹੜੀਆਂ ਵੀ ਦਸ ਬਾਰਾਂ ਫੋਟੋਆਂ ਆਪਣੇ ਮੰਮੀ ਡੈਡੀ ਨਾਲ ਉਹ ਰੱਖੂੰਗੀ, ਬਾਕੀ ਸਭ ਫਾੜ ਦੂੰਗੀ, ਹੈ ਨਾ। ਅਤੇ ਬਸ ਇਹੀ ਸੋਚ ਕੇ ਮੂਡ ਥੋੜ੍ਹਾ ਜਿਹਾ ਇਸ ਤਰ੍ਹਾਂ ਹੋ ਗਿਆ ਸੀਗਾ ਵੀ ਜਿਨ੍ਹਾਂ ਨੂੰ ਨਹੀਂ ਵੀ ਦੇਖਣਾ ਚਾਹੁੰਦੇ ਉਹਨਾਂ ਦੀ ਵੀ ਬੁੱਥੀਆਂ ਸਾਡੇ ਬੈੱਡ ਦੇ ਵਿੱਚ ਤੜੀਆਂ ਪਈਆਂ, ਹੈ ਨਾ। ਕਦੋਂ ਮੌਕਾ ਮਿਲੇ ਅਤੇ ਕਦੋਂ ਉਹਨਾਂ ਬੁੱਥੀਆਂ ਨੂੰ ਮੈਂ ਬਾਹਰ ਕੱਢਾਂ, ਫਾੜਾਂ ਆਪਣੀ ਜ਼ਿੰਦਗੀ 'ਚੋਂ, ਬਿਲਕੁਲ ਹੀ ਕਹਿੰਦੇ ਪੰਨੇ ਫਾੜਦਾ। ਨਾ ਕੋਈ ਸਾਡੀ ਜ਼ਿੰਦਗੀ ਜ਼ਿੰਦਗੀ ਦੇ ਵਿੱਚ ਆਇਆ ਸੀ, ਅਸੀਂ ਤਾਂ ਆਪਸ ਵਿੱਚ ਦੀ ਮਿਲੇ ਸੀ ਅਤੇ ਸਾਡਾ ਆਪਸ ਵਿੱਚ ਦੀ ਹੀ ਵਿਆਹ ਹੋਇਆ ਸੀ। ਜੋ ਕੁਛ ਟਾਈਮ ਸੀਗਾ ਉਹ ਮਾੜਾ ਸਮਝ ਕੇ ਛੱਡ ਕੇ ਹੁਣ ਅੱਗੇ ਵਾਲਾ ਟਾਈਮ ਅਸੀਂ ਇੰਜੋਏ ਕਰ ਰਹੇ ਹਾਂ, ਠੀਕ ਹੈ ਨਾ? ਸਹੀ ਕਹਿ ਰਹੀ ਹਾਂ ਨਾ ਮੈਂ? ਇੱਕ ਗੱਲ ਨੂੰ ਬੈਠ ਕੇ ਯਾਦ ਕਰਕੇ, ਹੈ ਨਾ, ਕਿਉਂ ਸਾਡੇ ਬੱਚੇ ਅੱਗੇ ਅੱਗੇ ਉਸ ਚੀਜ਼ਾਂ ਨੂੰ ਫੇਸ ਕਰਨ, ਸਹੀ ਹੈ ਨਾ? ਅਤੇ ਹੁਣ ਬਸ ਮੈਂ ਅੰਦਰ ਆ ਗਈ ਸੀ ਕੱਪੜੇ ਧੋ ਕੇ, ਫਿਰ ਮੈਂ ਨਾ ਥੋੜ੍ਹਾ ਜਿਹਾ ਆਪਣੇ ਆਪ ਨੂੰ ਕੰਮ ਦੇ ਵਿੱਚ ਲਾ ਲੈਂਦੀ ਹਾਂ। ਅਤੇ ਪਤਾ ਹੈ ਕਿ ਸਾਡਾ ਸਰੀਰ ਤਾਂ ਮਜ਼ਬੂਤ ਹੈ, ਪਰ ਕਹਿੰਦੇ ਨਾ ਉਨੇ ਸਾਲ ਸਾਨੂੰ ਅਲੱਗ ਰਹਿੰਦੇ ਨਹੀਂ ਹੋਏ ਜਿੰਨੇ ਟਾਈਮ ਜਿੰਨਾ ਸਾਡੇ 'ਤੇ ਜਿਹੜਾ ਆਇਆ ਸੀ ਕਾਲਾ ਸਮਾਂ ਬਣ ਕੇ, ਹੈ ਨਾ, ਕਾਲਾ ਟਾਈਮ ਬਣ ਕੇ, ਕੀ ਕਹਿੰਦੇ ਹੁੰਦੇ ਆ, ਅਤੇ ਉਹ ਉਹਨਾਂ ਨਾਲ ਗੁਜ਼ਾਰਿਆ। ਇਸ ਕਰਕੇ ਥੋੜ੍ਹਾ ਬਹੁਤਾ ਕਹਿੰਦੇ ਨਾ ਆਪਣੇ ਆਪ ਨੂੰ ਚੇਂਜ ਕਰਨ ਲਈ ਕੁਛ ਨਾ ਕੁਛ ਸਾਨੂੰ ਆਪਣੇ ਲਈ, ਆਪਣੀ ਖੁਸ਼ੀ ਲਈ ਕੁਛ ਨਾ ਕੁਛ ਐਸਾ ਕੰਮ ਕਰ ਲੈਣਾ ਚਾਹੀਦਾ ਉਸ ਟਾਈਮ, ਬਜਾਏ ਇੱਧਰ ਉੱਧਰ ਫੋਨ ਕਰਨ ਦੇ, ਖੜਕਾਉਣ ਦੇ। ਕੋਈ ਵੀ ਅੱਜ ਕੱਲ੍ਹ ਆਪਾਂ ਸੋਚਦੇ ਨਾ ਗੱਲ, ਟਾਈਮ ਹੀ ਨਹੀਂ ਹੈ ਕਿਸੇ ਕੋਲ, ਹੈ ਨਾ। ਅਤੇ ਆਪਾਂ ਸੋਚਦੇ ਹਾਂ ਵੀ ਆਪਾਂ ਉਹਨੂੰ ਆਪਦੇ ਦਿਲ ਦੀ ਦਾਸਤਾਨ ਦੱਸੀਏ, ਉਹਨੂੰ ਦਿਲ ਦੀ ਦਾਸਤਾਨ ਦੱਸੀਏ, ਐਸਾ ਕੁਛ ਵੀ ਨਹੀਂ ਹੁੰਦਾ, ਨਾ ਕੋਈ ਸੁਣਦਾ ਔਰ ਨਾ ਹੀ ਸੁਣ ਕੇ ਕੋਈ ਰਾਜ਼ੀ ਹੁੰਦਾ। ਕਹਿੰਦੇ ਜਿਹਨੂੰ ਜਣੀਆਂ ਉਹਨੂੰ ਬਣੀਆਂ, ਹੈ ਨਾ। ਕਹਿੰਦੇ ਜਿਸ 'ਤੇ ਬੀਤਦੀਆਂ ਪਤਾ ਉਹਨੂੰ ਹੀ ਹੁੰਦਾ। ਅਤੇ ਦੂਜਾ ਨਾ ਜਾਣੇ ਕੋਈ, ਹੈ ਨਾ। ਕਹਿੰਦੇ ਜੋ ਦਿਲ ਦੇ, ਤਾਂ ਹੀ ਮੈਂ ਅੱਜ ਦੋ ਵੀਡੀਓਜ਼ ਪਾਈਆਂ ਸੀਗੀਆਂ, ਹੈ ਨਾ, ਵੀ ਕੋਈ ਤੁਹਾਡਾ ਇੱਥੇ ਆਪਣਾ ਨਹੀਂ ਹੈ ਜਿਹਨੂੰ ਆਪਣਾ ਆਪਣਾ ਹੈ। ਬਸ ਕਹਿੰਦੇ ਨਾ ਲਾਈਫ ਦੇ ਵਿੱਚ ਆਏ ਹਾਂ, ਵਿਆਹ ਤੋਂ ਬਾਅਦ ਤੁਰੰਤ ਆਪਣਾ ਟਾਈਮ ਵਧੀਆ ਗਿਣਨਾ ਸ਼ੁਰੂ ਕਰ ਦਿਉ, ਜੇ ਮਾੜਾ ਤਾਂ ਮਾੜਾ। ਕਹਿੰਦੇ ਨਾ ਜਦੋਂ ਸਾਡਾ ਮਾੜਾ ਟਾਈਮ ਹੁੰਦਾ ਨਾ, ਤੇ ਫਿਰ ਉਦੋਂ ਸਾਨੂੰ ਪਤਾ ਵੀ ਨਹੀਂ ਹੁੰਦਾ। ਕਿਉਂ ਨਹੀਂ ਪਤਾ ਹੁੰਦਾ? ਕਿਉਂਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ 'ਤੇ ਇਹ ਬਿਪਤਾ ਆਉਣ ਵਾਲੀ ਹੈ ਅਤੇ ਅਸੀਂ ਖੁਸ਼ੀ ਖੁਸ਼ੀ ਉਸ ਨੂੰ ਕਿਸ ਤਰ੍ਹਾਂ ਝੱਲਣਾ, ਔਰ ਆਪਾਂ ਝੱਲ ਵੀ ਨਹੀਂ ਸਕਦੇ। ਕਹਿੰਦੇ ਪਰਮਾਤਮਾ ਕੁਛ ਨਾ ਕੁਛ ਸਾਡਾ ਦਿਮਾਗ ਇਸ ਤਰ੍ਹਾਂ ਦਾ ਕਰ ਦਿੰਦਾ ਜਿਸ ਨੂੰ ਅਸੀਂ ਉਸ ਚੀਜ਼ਾਂ ਨੂੰ ਸਹਿਣ ਦੀ ਸ਼ਕਤੀ ਰੱਖਦੇ ਹੈਗੇ ਹਾਂ। ਪਰ ਕਹਿੰਦੇ ਨੇ ਜਦੋਂ ਸ਼ਕਤੀ ਖਤਮ ਹੋ ਜਾਂਦੀ, ਅਸੀਂ ਆਪਣੇ ਅਸਲੀ ਹੋਸ਼ ਹਵਾਸ 'ਚ ਆ ਜਾਂਦੇ ਹਾਂ। ਫਿਰ ਸਾਨੂੰ ਅਕਲ ਆਉਂਦੀ, ਚਪੇੜਾਂ ਪੈਂਦੀਆਂ ਮੂੰਹ 'ਤੇ, ਹਾਏ ਸਾਡੀ ਮੱਤ ਮਾਰੀ ਗਈ ਸੀਗੀ, ਹੈ ਨਾ। ਇਹ ਚੀਜ਼ਾਂ ਮਤਲਬ ਮੈਂ ਹੁਣ ਤੱਕ ਸਿੱਖੀਆਂ ਜੋ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਜ਼ਿੰਦਗੀ ਦੀ ਸ਼ੁਰੂਆਤ ਤੋਂ ਜਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਤੁਹਾਡੇ ਨਾਲ ਕੁਛ ਗਲਤ ਹੋ ਰਿਹਾ, ਉਸਨੂੰ ਉੱਥੇ ਹੀ ਬੰਦ ਕਰਕੇ ਬਿਲਕੁਲ ਕਹਿੰਦੇ ਨਾ ਆਪਣੀ ਲਾਈਫ ਵੱਲ ਮੁੜ ਜਾਓ ਜਿੱਧਰ ਨੂੰ ਤੁਹਾਡਾ ਮੁੜਨਾ। ਕਹਿੰਦੇ ਜਿਸ ਪਲ ਤੁਹਾਡੀ ਬੁੱਧੀ ਬਿਲਕੁਲ ਇਸ ਤਰ੍ਹਾਂ ਹੋ ਜਾਵੇ ਵੀ ਅਸੀਂ ਹੁਣ ਕਰੀਏ ਕੀ, ਉਸ ਟਾਈਮ ਕਹਿੰਦੇ ਨਾ ਪਰਮਾਤਮਾ ਦੀ ਪ੍ਰੀਖਿਆ ਹੁੰਦੀ ਹੈ ਜਿਹੜੀ ਸਾਨੂੰ ਦੇਣੀ ਪੈਂਦੀ ਹੈਗੀ ਹੈ। ਸਾਨੂੰ ਕੁਛ ਵੀ ਨਹੀਂ ਪਤਾ ਚੱਲਦਾ, ਨਾ ਇੱਧਰ ਪਤਾ ਚੱਲਦਾ। ਹੁਣ ਮੇਰੇ ਪਤੀ ਮੇਰੇ 'ਤੇ ਜਾਨ ਦਿੰਦੇ ਹੈ ਔਰ ਕਹਿੰਦੇ ਨਾ ਹਰੇਕ ਸ਼ੌਂਕ ਮੇਰਾ ਪੂਰਾ ਕਰਦੇ ਆ। ਕੋਈ ਚੀਜ਼ ਮੰਗਦੀ ਹਾਂ ਉਸੇ ਟਾਈਮ ਹਾਜ਼ਰ ਹੋ ਜਾਂਦੀ ਹੈ, ਮੈਨੂੰ ਹੁਣੇ ਲੈ ਕੇ ਦੇਵਾਂ। ਮੈਂ ਸੱਚ ਦੱਸਾਂ, ਮੇਰੇ ਹਸਬੈਂਡ ਵੀ ਬਹੁਤ ਚੀਜ਼ਾਂ ਨੂੰ, ਇਹਨਾਂ ਚੀਜ਼ਾਂ ਨੂੰ ਕਹਿੰਦੇ ਆ ਕਿ ਬਹੁਤ ਚੀਜ਼ਾਂ ਹੈਗੀਆਂ ਜਿਹੜੀਆਂ ਮੈਂ ਆਪਣੇ ਹਸਬੈਂਡ ਦੇ ਨਾਲ ਹੁਣ ਗੱਲਾਂ ਸ਼ੇਅਰ ਕਰਦੀ ਹਾਂ ਵੀ ਮੈਨੂੰ ਪਤਾ ਕਿਉਂ ਨਹੀਂ ਸੀਗਾ। ਕਹਿੰਦੇ ਫਿਰ ਮੇਰੇ ਹਸਬੈਂਡ ਇਹੀ ਚੀਜ਼ਾਂ ਮੈਨੂੰ ਸਮਝਾਉਂਦੇ ਹੁੰਦੇ ਆ। ਮੇਰੇ ਨਾਲੋਂ ਮੇਰੇ ਹਸਬੈਂਡ ਬਹੁਤ ਕੁਛ ਗੱਲਾਂ ਤੋਂ ਸਿਆਣੇ ਆ, ਕੁਛ ਗੱਲਾਂ ਤੋਂ ਮੈਂ ਇਹਨਾਂ ਨਾਲੋਂ ਸਿਆਣੀ। ਬਰਾਬਰ ਦੀ ਟੱਕਰ ਦੇਖੋ ਅਸੀਂ ਕਰ ਹੀ ਮਾਰ ਹੀ ਨਹੀਂ ਸਕਦੇ, ਹੈ ਨਾ। ਕਹਿੰਦੇ ਨਾ ਕੁਛ ਕਹਿੰਦੇ ਕਿਸੇ ਗੱਲਾਂ ਪਿੱਛੇ ਮਾਇੰਡ ਇਹਨਾਂ ਦਾ ਚੱਲਦਾ, ਕਿਸੇ ਗੱਲਾਂ ਪਿੱਛੇ ਮੇਰਾ ਚੱਲਦਾ। ਸੋ ਦੋਨਾਂ ਨਾਲ ਇੱਕ ਗ੍ਰਸਤੀ ਇਸੇ ਕਰਕੇ ਬਣਦੀ ਹੁੰਦੀ ਹੈ, ਹੈ ਨਾ। ਕਹਿੰਦੇ ਗ੍ਰਸਤੀ ਕਾ ਨਾਮ ਬਹੁਤ ਸੁੱਖ ਹੈ, ਗ੍ਰਸਤੀ ਅਤੇ ਪਰ ਇਹਦਾ ਜਿਹੜਾ ਮੀਨਿੰਗ ਹੈ, ਜਿਹੜਾ ਇਹਦਾ ਟਾਈ ਹੈਗਾ ਆਪਣਾ ਟਾਈਮ, ਇਹ ਬਹੁਤ ਔਖਾ ਹੈ ਕੱਟਣਾ। ਇਹਦੇ ਵਿੱਚ ਬਹੁਤ ਸਾਰੇ ਕਹਿੰਦੇ ਉਲਝਣਾਂ, ਕਿਸੇ ਨੂੰ ਕਹਿੰਦੇ ਆ ਕੋਈ ਰਿਸ਼ਤੇ ਪਸੰਦ ਹੁੰਦੇ, ਨਿਭਾਉਣੇ ਪੈਂਦੇ ਜ਼ਬਰਦਸਤੀ, ਕੁਛ ਨਿਭਵਾਏ ਜਾਂਦੇ ਹੈ। ਅਤੇ ਕਹਿੰਦੇ ਨਾ ਜਿਹੜੇ ਨਿਭਵਾਏ ਜਾਂਦੇ ਆ ਨਾ, ਉਹ ਬੰਦਾ ਜ਼ਬਰਦਸਤੀ ਨਿਭਾਉਂਦਾ ਹੈ ਨਾ। ਕਿਸੇ ਨੂੰ ਪਸੰਦ ਨਾ ਕਰਨਾ ਔਰ ਉਸਨੂੰ ਜ਼ਬਰਦਸਤੀ ਕਰਵਾਉਣਾ, ਹੈ ਨਾ, ਅਤੇ ਉਹ ਚੀਜ਼ਾਂ ਇਸ ਤਰ੍ਹਾਂ ਕਹਿੰਦੇ ਨਾ ਸ਼ਾਦੀ ਕਾ ਢੋਲ ਹੈ ਜਿਹੜਾ, ਹੈ ਨਾ, ਅਤੇ ਉਹ ਵਜਾਏ ਤਾਂ ਵੀ ਪਛਤਾਏ ਅਤੇ ਨਾ ਵੱਜੇ ਤਾਂ ਵੀ ਪਛਤਾਏ, ਹੈ ਨਾ। ਸੋ ਕੁਛ ਇਸ ਤਰ੍ਹਾਂ ਦਾ ਕੰਮ ਹੁੰਦਾ, ਜਿਨ੍ਹਾਂ ਨੂੰ ਅਸੀਂ ਪਸੰਦ ਨਹੀਂ ਕਰਦੇ ਉਸ ਰਿਸ਼ਤਿਆਂ ਨੂੰ ਜ਼ਬਰਦਸਤੀ ਨਿਭਾਉਣਾ ਪੈਂਦਾ। ਅਤੇ ਕਹਿੰਦੇ ਨਾ ਸਹੀ ਔਰ ਗਲਤ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਸਾਨੂੰ ਉਦੋਂ ਪਤਾ ਚੱਲਦੀਆਂ ਜਦੋਂ ਸਾਡੇ ਨਾਲ ਬਹੁਤ ਚੀਜ਼ਾਂ ਅੱਗੇ ਤੱਕ ਗਲਤ ਹੋ ਚੁੱਕੀਆਂ। ਸਭ ਮਤਲਬ ਦੇ ਯਾਰ ਇੱਥੇ, ਕੋਈ ਵੀ ਆਪਣਾ ਨਹੀਂ ਹੁੰਦਾ, ਸਭ ਪੈਸਿਆਂ ਨੂੰ ਪੈਸਿਆਂ ਦੇ ਪੀਰ ਹੈ। ਮੈਂ ਤਾਂ ਆਪਣੇ ਹਸਬੈਂਡ ਨੂੰ ਇਹੀ ਕਹਿੰਦੀ ਹੁੰਦੀ ਹਾਂ ਕਿ ਕਹਿੰਦੇ ਨਾ ਅਗਰ ਪੈਸਾ ਹੈ ਤਾਂ ਤਾਂ ਬੱਚੇ ਸੇਵਾ ਕਰਨਗੇ, ਐਸਾ ਵੀ ਸਾਡਾ ਦੇਖੋ ਮੇਰੀ ਗੱਲ ਸੁਣੋ, ਐਸਾ ਕੁਛ ਨਹੀਂ ਹੁੰਦਾ। ਕਹਿੰਦੇ ਕਰਨ ਵਾਲੇ ਤਾਂ ਬਿਨਾਂ ਪੈਸੇ ਤੋਂ ਵੀ ਸੇਵਾ ਕਰਦੇ ਆ ਬੱਚੇ, ਹੈ ਨਾ।
ਕਹਿੰਦੇ ਮਾਂ ਬਾਪ ਦੀ ਜਿਹੜੇ ਮਾਂ ਬਾਪ ਦੇ ਜਿਹੜੇ ਸੰਸਕਾਰ ਹੁੰਦੇ ਨਾ, ਅਤੇ ਸਾਡੀ ਪੂਰੀ ਜ਼ਿੰਦਗੀ ਦੀ ਪੂੰਜੀ ਹੁੰਦੀ ਹੈ ਅਤੇ ਅਸੀਂ ਉਹ ਕਿਵੇਂ ਸੰਭਾਲ ਕੇ ਰੱਖਣੇ ਹੈ, ਹੈ ਨਾ?
ਅਤੇ ਹਰੇਕ ਕੋਈ ਇੱਕੋ ਜਿਹੇ ਨਹੀਂ ਹੁੰਦੇ, ਸੰਸਕਾਰ ਹੁੰਦੇ ਆਪਣੇ ਮਾਂ ਬਾਪ ਦੇ ਨਾਲ ਜੁੜੇ ਹੋਏ।
ਸਹੀ ਹੈ ਨਾ? ਔਖਾ ਸੌਖਾ ਵਕਤ ਗੁਜ਼ਰ ਹੀ ਜਾਂਦਾ, ਵਕਤ ਤਾਂ ਗੁਜ਼ਰ ਜਾਂਦਾ, ਵਕਤ ਨੇ ਤਾਂ ਚੱਲਣਾ ਹੀ ਹੈ, ਹਮੇਸ਼ਾ ਚੱਲਦਾ ਹੀ ਰਹਿਣਾ, ਟਿਕ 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 ਘੜੀ ਵਾਂਗੂ ਚੱਲਦਾ ਰਹਿਣਾ। ਪਰ ਕਹਿੰਦੇ ਉਹਦੇ ਵਿੱਚ ਅੱਧਾ ਘੰਟਾ ਕਿਵੇਂ ਬੀਤਿਆ, ਪੰਦਰਾਂ ਮਿੰਟ ਕਿਵੇਂ ਬੀਤੇ, ਦੋ ਮਿੰਟ ਕਿਵੇਂ ਬੀ ਕਿਵੇਂ ਬੀਤੇ, ਉਹ ਸਾਨੂੰ ਖੁਦ ਨੂੰ ਪਤਾ ਹੁੰਦਾ। ਉਹ ਸਾਨੂੰ ਕਹਿੰਦੇ ਨਾ ਸਾਡੀ ਉਸ ਟਾਈਮ ਤਾਂ ਸਾਡੀ ਬੁੱਧੀ ਵੀ ਕੰਮ ਕਰਨੀ ਬੰਦ ਹੋ ਜਾਂਦੀ ਜਿਸ ਟਾਈਮ ਸਾਡੇ ਤੋਂ ਇਹ ਇਮਤਿਹਾਨ ਲੈ ਰਿਹਾ ਹੁੰਦਾ, ਪਰ ਕਰਨ ਵਾਲੇ ਦੀ ਹੱਦ ਹੁੰਦੀ ਹੈ, ਹੈ ਨਾ? ਸਹੀ ਹੈ ਨਾ? ਅਤੇ ਚੁਸਤੀਆਂ ਚਲਾਕੀਆਂ ਅਤੇ ਕਿਸੇ 'ਤੇ ਵਾਰ ਕਿਵੇਂ ਦਿਲ 'ਤੇ ਕਰਨੇ ਹੈ, ਹੈ ਨਾ, ਜਾਂ ਫਿਰ ਕਿਸੇ ਦੇ ਕੋਲੋਂ ਕੋਈ ਚੀਜ਼ਾਂ ਕਿਵੇਂ ਛੀਨਣੀਆਂ, ਇਹ ਸਿਰਫ ਮਤਲਬੀ ਔਰ ਚੁਸਤ ਚਲਾਕ ਹੀ ਲੋਕ ਜਾਣਦੇ ਹੈਗੇ ਆ। ਮੈਂ ਇੱਥੇ ਇਹ ਨਹੀਂ ਕਿ ਆਪਣੀ ਹੀ ਗੱਲ ਕਰ ਰਹੀ ਹਾਂ, ਇਹ ਸਭ ਵਾਸਤੇ ਮੈਸੇਜ ਹੈ, ਹੈ ਨਾ। ਅੱਜ ਕੱਲ੍ਹ ਸਰੀਰਾਂ 'ਚ ਇੰਨੀ ਜਾਨ ਨਹੀਂ ਹੈਗੀ ਕਿ ਕੁਛ ਬਹੁਤ ਕੁਛ ਸਹਿ ਲਈਏ, ਅਤੇ ਜੋ ਕੁਛ ਅਸੀਂ ਸਹਿਆ, ਹੈ ਨਾ, ਅਤੇ ਉਹ ਮੈਨੂੰ ਲੱਗਦਾ ਅੱਜ ਕੱਲ੍ਹ ਦੀ ਪੀੜ੍ਹੀ ਤਾਂ ਬਿਲਕੁਲ ਵੀ ਨਹੀਂ ਅੱਗ ਅੱਗੇ ਵਾਲੀ ਸਹੂਗੀ, ਹੈ ਨਾ। ਅਤੇ ਬਹੁਤ ਕੁਛ ਕਹਿੰਦੇ ਸਹਿ ਕੇ ਅਤੇ ਬਹੁਤ ਕੁਛ ਸਿੱਖਿਆ ਅਤੇ ਬਹੁਤ ਕੁਛ ਕਹਿੰਦੇ ਸਿੱਖ ਕੇ ਬਹੁਤ ਕੁਛ ਤੁਹਾਡੇ ਨਾਲ ਸ਼ੇਅਰ ਕੀਤਾ। ਅਤੇ ਇਹੀ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕੋਈ ਵੀ ਕਹਿੰਦੇ ਨਾ ਆਰਟੀਫਿਸ਼ਅਲ ਚੀਜ਼ਾਂ ਨਾ ਮੈਂ ਵੀਡੀਓ ਦੇ ਵਿੱਚ ਦੱਸਣਾ ਚਾਹੁੰਦੀ ਹਾਂ ਅਤੇ ਨਾ ਮੈਂ ਬਣੀ ਬਣਾਈ ਕਹਾਣੀ ਕੋਈ ਦੱਸਣਾ ਚਾਹੁੰਦੀ ਹਾਂ, ਹੈ ਨਾ। ਜ਼ਰੂਰ ਮੈਂ ਇੱਕ ਦੂਜੇ ਦੀ ਗੱਲ ਜ਼ਰੂਰ ਦੱਸਦੀ ਹਾਂ, ਉਸ 'ਤੇ ਕੀ ਹੋਇਆ, ਇਸ 'ਤੇ ਕੀ ਹੋਇਆ। ਬਾਕੀ ਕਹਿੰਦੇ ਨਾ ਸ਼ੁਕਰ ਹੈ ਸਾਡੀ ਜਾਨ ਸਲਾਮਤ ਹੈ, ਹੈ ਨਾ। ਜਾਨ ਸਲਾਮਤ ਹੈ ਤਾਂ ਜਹਾਨ ਸਮ ਸਲਾਮਤ ਹੈ। ਬਾਕੀ ਪੈਸਾ ਤਾਂ ਆਈ ਚਲਾਈ ਹੈ, ਮੈਂ ਤਾਂ ਐਵੇਂ ਕਰਦੀ ਰਹਿੰਦੀ ਹਾਂ, ਤੁਹਾਨੂੰ ਸਭ ਕੁਛ ਮਾਲਕ ਦਾ ਦਿੱਤਾ ਸਭ ਕੁਛ, ਕੁਛ ਨਾ ਕੁਛ ਕਹਿੰਦੇ ਨਾ ਹਰੇਕ ਵਲੋਗ ਦੇ ਵਿੱਚ ਆਪਾਂ ਸਾਰਾ ਕੁਛ ਦੱਸ ਵੀ ਨਹੀਂ ਸਕਦੇ। ਜਿੱਦਣ ਕਹਿੰਦੇ ਮੂਡ ਹੁੰਦਾ, ਜਿੱਦਣ ਜਨੂੰਨ ਹੁੰਦਾ, ਉੱਦਣ ਹੀ ਆਪਾਂ ਦੱਸਦੇ ਹੈਗੇ ਹਾਂ। ਮੈਂ ਆਪਣੇ ਆਪ ਨੂੰ ਇੰਨਾ ਬਿਜ਼ੀ ਰੱਖਦੀ ਹਾਂ ਬਹੁਤ ਜ਼ਿਆਦਾ, ਨਾ ਮੈਂ ਇੱਧਰ ਦੇਖਦੀ ਹਾਂ ਨਾ ਮੈਂ ਉੱਧਰ ਦੇਖਦੀ ਹਾਂ। ਸੱਚ ਦੱਸ ਰਹੀ ਹਾਂ, ਕਿਸੇ ਟਾਈਮ ਮੈਂ ਆਪਣੇ ਹਸਬੈਂਡ ਨੂੰ ਫੋਨ ਕਰਦੀ ਹਾਂ, ਕਹਿੰਦੇ ਹੁੰਦੇ ਬਿਜ਼ੀ ਹੈ। ਮੈਂ ਕੋਈ ਗੱਲ ਨਹੀਂ, ਮੈਂ ਵੀ ਬਿਜ਼ੀ ਹਾਂ, ਹੈ ਨਾ। ਕਹਿੰਦੇ ਮਤਲਬ ਮੈਂ ਇਹ ਨਹੀਂ ਕਹਿੰਦੀ ਕਿ ਮੇਰੇ ਹਸਬੈਂਡ ਬਿਜ਼ੀ ਹੈ ਅਤੇ ਮੈਂ ਵੀ ਦੱਸ ਦਿੰਦੀ ਬਿਜ਼ੀ ਹਾਂ। ਮੈਂ ਕਿਹਾ ਚਲੋ ਠੀਕ ਹੈ, ਹੈ ਨਾ। ਬੰਦੇ ਨੂੰ ਇੱਕ ਦੂਜੇ ਨੂੰ ਅਸੀਂ ਹੌਸਲਾ ਦਿੰਦੇ ਹਾਂ ਵੀ ਅਗਰ ਤੁਸੀਂ ਫਰੀ ਬੈਠੇ ਹੋ, ਮੇਰੇ ਹਸਬੈਂਡ, ਮੈਂ ਕਿਤੇ ਚਲੀ ਜਾਵਾਂ ਨਾ, ਮੇਰੇ ਹਸਬੈਂਡ ਕਹਿਣਗੇ ਮੇਰਾ ਜੀਅ ਨਹੀਂ ਲੱਗਦਾ, ਅਤੇ ਫਿਰ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਹੀ ਮੈਂ ਫੋਨ ਕਰ ਦਿੰਦੀ ਹਾਂ। ਅਤੇ ਅਗਰ ਹੁਣ ਜਿਵੇਂ ਬਾਹਰ ਮੇਰੇ ਹਸਬੈਂਡ ਕੰਮ ਕਰ ਰਹੇ, ਮੈਂ ਕਹਿ ਦਾਂ ਨਾ ਵੀ ਮੈਂ ਫਰੀ ਹਾਂ, ਅਤੇ ਫਿਰ ਮੈਨੂੰ ਪਤਾ ਉਹ ਫਟਾਫਟ ਕੰਮ ਕਰਕੇ ਘਰ ਨੂੰ ਭੱਜਣਗੇ। ਸੋ ਆਪਣੇ ਆਪ ਨੂੰ ਕਹਿੰਦੇ ਨਾ ਕੰਮ ਕਰਨ ਦੀ ਜਿਹੜੀ ਹਿੰਮਤ ਹੈ ਸਾਨੂੰ ਦੇਣੀ ਪੈਂਦੀ ਹੈ। ਆਪਣੇ ਆਪ ਨੂੰ ਕਿਵੇਂ ਅਸੀਂ ਰੱਖਣਾ ਉਹ ਸਾਨੂੰ ਪਤਾ ਹੈ ਨਾ। ਸ਼ਾਮ ਨੂੰ ਤੁਹਾਡੇ ਨਾਲ ਥੋੜ੍ਹਾ ਬਹੁਤਾ ਗੱਲਬਾਤ ਕਰਕੇ ਦਿਲ ਹੌਲਾ ਹੋ ਜਾਂਦਾ ਹੈ ਨਾ। ਇਸ ਤਰ੍ਹਾਂ ਹੀ ਕਹਿੰਦੇ ਜ਼ਿੰਦਗੀ ਬੀਤ ਜਾਣੀ ਹੈ, ਇਸ ਤਰ੍ਹਾਂ ਹੀ ਕਹਾਣੀ ਬੀਤ ਜਾਣੀ ਹੈ ਆਪਣੀ ਜ਼ਿੰਦਗੀ ਦੀ। ਇੱਕ ਟਾਈਮ ਕਹਿੰਦੇ ਛਾਪ ਰਹਿ ਜਾਣੀ ਹੈ, ਜਿਸ ਤਰ੍ਹਾਂ ਐਲਬਮ ਹੈ, ਹੈ ਨਾ, ਅਤੇ ਉਹਨੂੰ ਅਸੀਂ ਸੰਭਾਲ ਕੇ ਰੱਖਦੇ ਹਾਂ। ਵੀਡੀਓ ਤਾਂ ਸਾਡੀਆਂ ਸਾਂਭੀਆਂ ਸੰਭਾਈਆਂ ਪਈਆਂ, ਜਦੋਂ ਮਰਜ਼ੀ ਸਾਡੇ ਬੱਚੇ ਕਹਿੰਦੇ ਨਾ ਮਤਲਬ ਉਹ ਚੀਜ਼ ਦਿਖਾਓ ਜਿਹੜੀ ਸਾਡੇ ਨਾਲ ਹੋਈ ਹੈ ਅਤੇ ਜਿਹੜੀ ਚੀਜ਼ ਕਹਿੰਦੇ ਨਾ ਅਸੀਂ ਕੁਛ ਨਾ ਕੁਛ ਬੋਲਦੇ ਹਾਂ, ਆਪਦੇ ਵੱਲੋਂ ਬੋਲਦੇ ਹਾਂ, ਹੈ ਨਾ, ਕੁਛ ਸਿੱਖਣ ਨੂੰ ਮਿਲੇ ਉਹਦੇ 'ਚੋਂ, ਹੈ ਨਾ। ਕਹਿੰਦੇ ਨਾ ਝੂਠ ਮੂਠ ਦੀਆਂ ਸਟੋਰੀਆਂ ਬਣਾ ਕੇ ਅਗਰ ਅਸੀਂ ਕਿਸੇ ਦੇ ਨਾਲ ਕੁਛ ਗਲਤ ਕਰਦੇ ਹਾਂ, ਕਹਿੰਦੇ ਨਾ ਇੱਥੇ ਹੀ ਕਰਮਾਂ ਦਾ ਫਲ ਹੈ ਜਿਹੜਾ ਸਾਨੂੰ ਮਿਲਣਾ ਹੈਗਾ, ਚਾਹੇ ਉਹ ਗਲਤ ਹੈ ਚਾਹੇ ਉਹ ਸਹੀ ਹੈ। ਕਹਿੰਦੇ ਨਾ ਕਰਮ ਕਰਨ ਦਾ ਵੀ ਕਹਿੰਦੇ ਪਰਮਾਤਮਾ ਕੁਛ ਨਾ ਕੁਛ ਉਹੋ ਜਿਹੀ ਜ਼ਰੀਆ ਬਣਾ ਦਿੰਦਾ ਜਿਸ ਨਾਲ ਅਸੀਂ ਗਲਤ ਔਰ ਸਹੀ ਕਰਮਾਂ ਦੇ ਵਿੱਚ ਫਸ ਜਾਂਦੇ ਹੈਗੇ ਔਰ ਸਾਨੂੰ ਕਰਨੇ ਪੈਂਦੇ ਹੈਗੇ ਆ। ਬਾਕੀ ਜਿਹੜੇ ਕਹਿੰਦੇ ਨਾ ਜਾਣਬੁੱਝ ਕੇ ਕਰਦੇ ਆ, ਉਹਨਾਂ ਲਈ ਕਹਿੰਦੇ ਨਾ ਪਰਮਾਤਮਾ ਨੇ ਅੱਗੇ ਵਾਲਾ ਰਸਤਾ ਚੁਣਿਆ ਹੁੰਦਾ। ਥੋੜ੍ਹੀ ਦੇਰ ਦੀ ਸ਼ਾਂਤੀ ਸਕੂਨ ਮਿਲਦਾ, ਫਿਰ ਉਸ ਤੋਂ ਬਾਅਦ ਕਹਿੰਦੇ ਨਾ ਜਿਹੜਾ ਉਸਦਾ ਫਲ ਮਿਲਦਾ ਨਾ, ਉਹ ਉਸੇ ਨੂੰ ਹੀ ਪਤਾ ਹੁੰਦਾ। ਕਹਿੰਦੇ ਦਿਨ ਦੇ ਜਿਸ ਦੇ ਦਿਲ ਨਾਲ ਲੱਗੀਆਂ ਅਤੇ ਉਸ ਨੂੰ ਜਨੀਆਂ, ਜਿਸ ਨਾਲ ਬਣੀਆਂ ਉਸ ਨਾਲ ਜਨੀਆਂ।